ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਤਕੀਪੁਰ ਪਿੰਡ ਵਿਖੇ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਦੇ ਉੱਤੇ ਢਾਡੀ ਜਥੇ ਵੱਲੋਂ ਵੀ ਹਾਜ਼ਰੀ ਲਗਾਈ ਗਈ।
ਬਜਿੰਦਰ ਸਿੰਘ।
ਤੇ ਜਿਹੜਾ ਤਕੀਪੁਰ 'ਚ ਜਿਹੜਾ ਤੁਸੀਂ ਅੱਜ ਲੰਗਰ ਦੀ ਸੇਵਾ ਕਰ ਰਹੇ ਹੋ, ਸਾਰੀ ਸੰਗਤ ਇਕੱਠੀ ਹੈ ਕਿਸ ਮਕਸਦ ਲਈ ਲਾਇਆ ਸਰ, ਕੀ ਕਹਿਣਾ ਚਾਹੋਗੇ?
ਜੀ, ਇਹ ਦੁਨੀਆ ਦੀ ਲਾਸਾਨੀ ਸ਼ਹਾਦਤ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਅਸੀਮ ਸ਼ਹਾਦਤ ਨੂੰ ਮੁੱਖ ਰੱਖਦੇ ਉਹਨਾਂ ਦੀ ਯਾਦ ਵਿੱਚ ਪਿੰਡ ਤਕੀਪੁਰ, ਨਿਊ ਚੰਡੀਗੜ੍ਹ, ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵੱਲ ਦੇ ਸਮੂਹ ਨਗਰ ਵਾਸੀਆਂ ਨੂੰ ਸ਼ਰਧਾ ਭਾਵਨਾ ਸਹਿਤ ਪਿਛਲੇ 15 ਸਾਲ ਤੋਂ ਲਾਇਆ ਜਾ ਰਿਹਾ।
ਜਿਹੜੀ ਕੁਰਬਾਨੀ ਹੈ, ਆਪਣੇ ਸਿੱਖ ਧਰਮ ਦੀ ਗੱਲ ਕੀਤੀ ਜਾਵੇ, ਇੰਨੀ ਛੋਟੀ ਉਮਰ 'ਚ ਆਪਣੇ ਧਰਮ ਦੇ ਖਾਤਰ ਆਪਣੀ ਜਾਨ ਵਾਰ ਦੇਣੀ, ਸ਼ਾਇਦ ਇਹ ਪੂਰੇ ਹਿੰਦੁਸਤਾਨ ਜਾਂ ਪੂਰੀ ਦੁਨੀਆ 'ਚ ਇਸ ਤਰ੍ਹਾਂ ਦੀ ਕੁਰਬਾਨੀ ਤਾਂ ਕਿਤੇ ਨਹੀਂ ਮਿਲਦੀ।
ਨਹੀਂ, ਆਪਣੇ ਧਰਮ ਵਾਸਤੇ ਨਹੀਂ, ਸਰਬੱਤ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਸਾਰਿਆਂ ਵਾਸਤੇ, ਜਬਰ ਜ਼ੁਲਮ ਦੇ ਖਿਲਾਫ ਉਹਨਾਂ ਨੇ ਛੋਟੇ ਕੁਰਬਾਨੀ ਦਿੱਤੀ। ਇਸ ਤਰ੍ਹਾਂ ਦੀ ਮਿਸਾਲ ਤੁਹਾਨੂੰ ਸਾਰੀ ਦੁਨੀਆ ਵਿੱਚ ਕਿਤੇ ਵੀ ਨਹੀਂ ਮਿਲੂ ਜਿਹੜੀ ਕਿ ਉਹਨਾਂ ਨੇ ਕੀਤੀ।
21 ਤੋਂ ਲੈ ਕੇ 27 ਤਰੀਕ ਦਾ ਜਿਹੜਾ ਪੋਹ ਦਾ ਮਹੀਨਾ ਜਿਹੜਾ ਕਿਹਾ ਜਾਂਦਾ, ਜਿਹੜਾ ਦਿਨ ਚੱਲਦਾ 21 ਤੋਂ ਲੈ ਕੇ 27 ਤੱਕ, ਇਹਦਾ ਖਾਸ ਮਕਸਦ ਤੇ ਇਹਦੇ 'ਚ ਕੀ ਕੀ ਕੁਝ ਹੋਇਆ, ਥੋੜ੍ਹਾ ਜਿਹਾ ਉਹਦੇ ਬਾਰੇ ਚਾਨਣਾ ਪਾ ਦਿਓ।
ਇਹਦੇ ਵਿੱਚ ਜਦੋਂ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚੱਲੇ, ਪਰਿਵਾਰ ਵਿਛੋੜਾ, ਉਹਨਾਂ ਦਾ ਪਰਿਵਾਰ ਵਿਛੜ ਗਿਆ। ਸਤਲੁਜ ਦਰਿਆ ਤੇ ਆ ਕੇ ਉਹਨਾਂ ਦਾ ਪਰਿਵਾਰ ਵੱਡੇ ਸਾਹਿਬਜ਼ਾਦੇ ਤੇ ਗੁਰੂ ਸਾਹਿਬ ਚਮਕੌਰ ਸਾਹਿਬ ਵੱਲ ਚਲੇ ਗਏ। ਮਾਤਾ ਸੁੰਦਰ ਕੌਰ ਅਤੇ ਦੂਜੀ ਮਾਤਾ ਜੀ ਉਹ ਦਿੱਲੀ ਨੂੰ ਵੱਲ ਨੂੰ ਚਲੇ ਗਏ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਇਹ ਮੋਰਿੰਡੇ ਵੱਲ ਨੂੰ ਆ ਗਏ, ਜਿੱਥੇ ਕਿ ਗੰਗੂ ਨੇ ਇੱਕ ਰਾਤ ਸੇੜੀ ਉਹਨਾਂ ਨੂੰ ਰੱਖਿਆ ਅਤੇ ਉੱਥੇ ਵੀ ਉਹਨਾਂ ਨੇ ਬੇਈਮਾਨ ਹੋ ਗਿਆ, ਮੁਖਬਰੀ ਕੀਤੀ, ਸਰਕਾਰ ਨੂੰ ਦੱਸਿਆ। ਉੱਥੋਂ ਫਿਰ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਫਤਿਹਗੜ੍ਹ ਸਾਹਿਬ, ਜੋ ਉਸ ਵੇਲੇ ਸਰਹੰਦ ਸੀਗਾ, ਵਜ਼ੀਰ ਖਾਨ ਦੀ ਕਚਹਿਰੀ ਵਿੱਚ ਲੈ ਗਏ। ਉਹਨਾਂ ਨੇ ਫਿਰ ਬੜੇ ਲਾਲਚ ਦਿੱਤੇ, ਪਰ ਸਾਹਿਬਜ਼ਾਦਿਆਂ ਨੇ ਸਾਰੇ ਲਾਲਚ ਠੁਕਰਾਏ। ਅਖੀਰ ਨੂੰ ਉਹਨਾਂ ਨੇ ਬੜੇ ਤਸੀਹੇ ਦੇ ਦੇ ਕੇ ਉਹਨਾਂ ਨੂੰ ਕੁਰਬਾਨ ਕਰ ਦਿੱਤਾ, ਸ਼ਹੀਦ ਕਰ ਦਿੱਤਾ।
ਤਕੀਪੁਰ ਦੀ ਗੱਲ ਕੀਤੀ ਜਾਵੇ, ਤਕੀਪੁਰ ਪਿੰਡ ਦੀ ਜਿਹੜੀ ਸੰਗਤ ਖੜੀ ਹੈ, ਇਹ ਕਿੰਨੇ ਸਾਲ ਤੋਂ ਇੱਥੇ ਤੁਸੀਂ ਲੰਗਰ ਦੀ ਸੇਵਾ ਕਰ ਰਹੇ ਹੋ?
ਇਹ ਸਾਰਾ ਪਿੰਡ ਰਲ ਕੇ ਪਿਛਲੇ 20 ਸਾਲ ਤੋਂ ਸੇਵਾ ਕਰ ਰਿਹਾ ਇੱਥੇ, ਨਿਸ਼ਕਾਮ ਸੇਵਾ ਕਰ ਰਿਹਾ। ਜਿੰਨੀ ਕਿਸੇ ਦੀ ਸ਼ਰਧਾ ਹੁੰਦੀ ਆਪਣਾ ਇਹਦੇ ਵਿੱਚ ਹਿੱਸਾ ਪਾਉਂਦੇ। ਸਾਰੇ ਬੜੀ ਸ਼ਰਧਾ ਨਾਲ, ਨੌਜਵਾਨ ਬੜੇ ਖੁਸ਼ੀ ਨਾਲ, ਕਈ ਪਿਛਲੇ ਤਕਰੀਬਨ 15-20 ਤੋਂ ਤਿਆਰੀਆਂ ਕਰ ਰਹੇ ਅਤੇ ਇੱਕ ਹਫ਼ਤਾ ਇੱਥੇ ਲੰਗਰ ਹਰ ਸਾਲ ਲਾਇਆ।
ਇੱਕ ਤਰ੍ਹਾਂ ਦਾ ਸਰ ਸਮਾਗਮ ਵੀ ਚੱਲ ਰਿਹਾ ਜਿਸ ਤੇ ਇਤਿਹਾਸ ਵੀ ਦੱਸਿਆ ਜਾ ਰਿਹਾ ਢਾਡੀ ਵਾਰਾਂ ਦੇ ਥਰੂ, ਮਤਲਬ ਉਹਨਾਂ ਦੇ ਰਾਹੀਂ ਜਿਹੜਾ ਕਿ ਉਹ ਇਤਿਹਾਸ ਵੀ ਦੱਸਿਆ ਜਾ ਰਿਹਾ, ਉਹਦੇ ਬਾਰੇ ਕੀ ਕਹੋਗੇ ਜਿਹੜੇ ਨੌਜਵਾਨ ਪੀੜ੍ਹੀ ਨੂੰ?
ਜੀ। ਉਹ ਇਸ ਵਾਸਤੇ ਵੀ ਤਾਂ ਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਇਸ ਇਤਿਹਾਸ ਬਾਰੇ ਪਤਾ ਚੱਲ ਸਕੇ, ਜਿਹੜੇ ਦੂਜੇ ਧਰਮਾਂ ਦੇ ਹਨ ਉਹਨਾਂ ਨੂੰ ਵੀ ਸਾਹਿਬਜ਼ਾਦਿਆਂ ਦੀ ਕੁਰਬਾਨੀ ਬਾਰੇ ਪਤਾ ਚੱਲ ਸਕੇ।
ਬਾਪੂ ਜੀ, ਅੱਜ ਦੇ ਜੋ ਪੰਜਾਬ ਦੇ ਹਾਲਾਤ ਹੈ, ਸਰਬੱਤ ਦੇ ਭਲੇ ਤੋਂ ਇਲਾਵਾ ਜੇ ਆਪਾਂ ਅਰਦਾਸ ਕਰਨੀ ਹੋਵੇ ਮਹਾਰਾਜ ਅੱਗੇ, ਕੀ ਅਰਦਾਸ ਕਰਨਾ ਚਾਹੋਗੇ ਅੱਜ ਜੋ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ?
ਵੀਰ ਜੀ, ਅਰਦਾਸ ਸਿੱਖ ਦੀ ਤਾਂ ਹਮੇਸ਼ਾ ਸਰਬੱਤ ਦੇ ਭਲੇ ਵਾਸਤੇ ਹੀ ਹੁੰਦੀ ਹੈ, ਜਿਹਦੇ ਵਿੱਚ ਸਾਰੇ ਧਰਮ ਆ ਜਾਂਦੇ ਨੇ। ਸਿੱਖ ਹਰ ਰੋਜ਼ ਸਵੇਰ ਟਾਈਮ ਵੀ ਸ਼ਾਮ ਨੂੰ ਵੀ ਸਰਬੱਤ ਦੇ ਭਲੇ ਦੀ ਹੀ ਅਰਦਾਸ ਕਰਦਾ ਹੈ। ਠੀਕ ਹੈ।
ਤੇ ਜੋ ਅੱਜ ਪੰਜਾਬ ਦੇ ਹਾਲਾਤ ਨੇ, ਗੈਂਗਸਟਰਵਾਦ ਚੱਲ ਰਿਹਾ, ਨਸ਼ਾ ਚੱਲ ਰਿਹਾ, ਉਸ ਵਾਸਤੇ ਪ੍ਰਮਾਤਮਾ ਅੱਗੇ ਸੁੱਖ ਮੰਗਣ ਦੀ ਅਰਦਾਸ।
ਮੈਂ ਪਹਿਲਾਂ ਕਹਿ ਰਿਹਾ ਵੀ ਜਿਹੜਾ ਜੋ ਵੀ ਗੁਰੂ ਦਾ ਸਿੱਖ ਹੈ ਉਹ ਹਰ ਰੋਜ਼ ਆਪਣੇ ਨਿਤਨੇਮ ਤੋਂ ਬਾਅਦ ਜਦੋਂ ਅਰਦਾਸ ਕਰਦਾ ਹੈ, ਉਹ ਸਭ ਦਾ ਭਲਾ ਮੰਗਦਾ ਹੈਗਾ, ਸਾਰਿਆਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ। ਉਹ ਕਦੇ ਵੀ ਮਤਲਬ ਇਹ ਨਹੀਂ ਚਾਹੁੰਦਾ ਵੀ ਪੰਜਾਬ ਦੇ ਜਾਂ ਦੇਸ਼ ਦੇ ਸਾਡੇ ਹਾਲਾਤ ਮਾੜੇ ਹੋਣ। ਉਹ ਹਮੇਸ਼ਾ ਦੇਸ਼ ਦੀ, ਪੰਜਾਬ ਦੀ, ਸਿੱਖ ਪੰਥ ਦੀ ਚੜ੍ਹਦੀ ਕਲਾ ਚਾਹੁੰਦਾ।
ਧੰਨਵਾਦ। ਹਾਂਜੀ ਵੀਰ ਜੀ, ਕੀ ਨਾਂ ਕੀ ਹੈ,
ਮੇਰਾ ਨਾਮ ਦਲਵਾਰਾ ਸਿੰਘ ਹੈ
ਕੀ ਕਹਿਣਾ ਚਾਹੋਗੇ?
ਜੀ। ਦੇਖੋ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ 20 ਸਾਲ ਤੋਂ ਲੰਗਰ ਲਾ ਰਹੇ ਹਾਂ ਜੀ। ਸਾਰੇ ਬੱਚੇ, ਸਾਰੇ ਨੌਜਵਾਨ, ਸਾਰਿਆਂ ਦੇ ਲਾ ਕੇ ਬੰਦੇ ਇਹਦੀ ਸੇਵਾ ਵਿੱਚ ਕਰਦੇ ਹਾਂ। ਬੀਬੀਆਂ ਭੈਣਾਂ ਸਾਰੀਆਂ ਲੰਗਰ ਵਾਸਤੇ ਵੀ ਜੀ, ਹੋਰ ਜੋ ਵੀ ਕੰਮ ਹੈਗਾ ਸਾਰਾ ਪਿੰਡ ਦਾ ਬੜਾ ਇਤਫਾਕ ਹੈ। ਸਾਡਾ ਗੁਰਦੁਆਰੇ ਦਾ ਵੀ ਆਹੀ ਕੰਮ ਹੈ ਜੀ, ਇੱਥੇ ਵੀ ਲੰਗਰ ਅਸੀਂ ਸਾਲ ਵਿੱਚ 3-4 ਲੰਗਰ ਲਗਾ ਦਿੰਦੇ ਹਾਂ।
ਤੇ ਅੱਜ ਦੀ ਗੱਲ ਕੀਤੀ ਜਾਏ ਤਾਂ ਅੱਜ ਕਿਆ ਕੁਛ ਇੱਥੇ ਕਿਹੜੇ ਕਿਹੜੇ ਮਤਲਬ ਕਾਰਜਕ੍ਰਮ ਹੋਏ
ਅੱਜ ਤਾਂ ਅਸੀਂ ਮਾਤਾ ਗੁਜਰੀ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਲਾਉਂਦੇ।
ਤੇ ਕੀ ਕੁਝ ਚੱਲ ਰਿਹਾ? ਜਿੱਦਾਂ ਲੰਗਰ ਤਾਂ ਚੱਲ ਰਿਹਾ, ਇਸ ਤੋਂ ਬਾਅਦ ਜਿਹੜੇ ਹੋਰ ਢਾਡੀ ਵਾਰਾਂ ਚ ਕੀ ਹੋਰ ਕੀ ਕੁਝ ਕੀਤਾ ਜੀ?
ਢਾਡੀ ਵਾਰਾਂ ਤਾਂ ਜਿਹੜੇ ਮੁੰਡੇ ਨੌਜਵਾਨ ਨਸ਼ਿਆਂ ਵਿੱਚ ਪਏ ਵੇ, ਅਸੀਂ ਉਹਨਾਂ ਦੇ ਬਾਰੇ ਕਹਿੰਦੇ ਵੀ ਇੱਧਰ ਨੂੰ ਸਾਡੇ ਕੰਨੀ ਥੋੜ੍ਹੇ ਜਿਹਾ ਆਵੇ ਵੀ ਨਸ਼ਿਆਂ ਦਾ ਛੱਡ ਕੇ ਹੁਣ ਜਿਸ ਤਰ੍ਹਾਂ ਮਾਤਾ ਗੁਜਰੀ ਦਾ, ਛੋਟੇ ਸਾਹਿਬਜ਼ਾਦਿਆਂ ਦਾ, ਉਹਨਾਂ ਦਾ ਸੰਗ ਸੁਣਾਉਂਦੇ ਜੀ, ਉਹਨਾਂ ਦੇ ਬਾਰੇ ਅਸੀਂ ਲਾ ਵੀ ਢਾਡੀ ਜਿਹੜਾ ਵੀ ਨਸ਼ਿਆਂ ਨੂੰ ਛੱਡ ਕੇ ਆਪਣੇ ਇੱਧਰ ਨੂੰ ਆਵੇ।
ਬਾਪੂ ਜੀ, ਇਹ ਬੱਚਿਆਂ ਦਾ, ਨੌਜਵਾਨਾਂ ਦਾ ਕਿੱਦਾਂ ਸਹਿਯੋਗ ਰਹਿੰਦਾ ਹੈਗਾ ਲੰਗਰ ਦੇ ਵਿੱਚ? ਇੱਕ ਹਫ਼ਤਾ ਚੱਲਣਾ ਬੜਾ ਮੁਸ਼ਕਿਲ ਦਾ ਸਮਾਂ ਹੁੰਦਾ ਹੈ।
ਨਹੀਂ, ਸਾਡਾ ਕੋਈ ਫਰਕ ਨਹੀਂ ਜੀ, ਛੋਟੇ ਤੇ ਬੜੇ ਤੱਕ ਇੱਕੋ ਚੱਲਦਾ ਜੀ।
ਇਹ ਪ੍ਰੋਗਰਾਮ ਹੀ ਸਾਰਾ ਨੌਜਵਾਨਾਂ ਦਾ ਹੈ,
ਨੌਜਵਾਨਾਂ ਦਾ ਪ੍ਰੋਗਰਾਮ ਹੈ ਜੀ ਸਾਰਾ।
ਪੂਰਾ ਸਹਿਯੋਗ ਰਹਿੰਦਾ ਜੀ।
ਹਾਂ, ਸਾਰਾ
ਪਰ ਨਹੀਂ ਸਹਿਯੋਗ ਨਹੀਂ, ਇਹ ਨੌਜਵਾਨਾਂ ਵੱਲੋਂ ਹੀ ਕੀਤਾ ਜਾਂਦਾ ਸਾਰਾ, ਬਾਕੀ ਸੰਗਤ ਦਾ ਸਹਿਯੋਗ ਹੈ, ਪ੍ਰੋਗਰਾਮ ਸਾਰਾ ਨੌਜਵਾਨ।
ਨੌਜਵਾਨਾਂ ਵੱਲੋਂ ਹੀ ਕੀਤਾ, ਕੋਈ ਮੁਸ਼ਕਲ ਨਹੀਂ ਆਉਂਦੀ। ਸਾਡਾ ਬੀਬੀਆਂ ਵੀ, ਬੱਚੇ ਵੀ, ਨੌਜਵਾਨ ਵੀ, ਬੁੱਢੇ ਵੀ, ਸਾਰੇ ਸੇਵਾ ਵਿੱਚ ਲੱਗੇ ਰਹਿੰਦੇ। ਕੋਈ ਕਿਸੇ ਨੂੰ ਇੱਕ ਦੂਏ ਨੂੰ ਕਿੰਤੂ ਪਰੰਤੂ ਕਰਦਾ ਹੈਗਾ।
ਠੀਕ।
ਇਹ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਜੀ ਦੀ ਯਾਦ ਵਿੱਚ ਪਿਛਲੇ 20 ਸਾਲ ਤੋਂ ਪਿੰਡ ਤਕੀਪੁਰ ਦੀ ਸਮੂਹ ਸਾਧ ਸੰਗਤ, ਸਾਰੇ ਨੌਜਵਾਨ ਬੱਚੇ, ਬਜ਼ੁਰਗ ਇਕੱਠੇ ਹੋ ਕੇ ਲੰਗਰ ਲਾਉਂਦੇ ਆ ਜੀ। ਅਤੇ ਇਸ ਵਾਰ ਅਸੀਂ ਸੋਚਿਆ ਵੀ ਲੰਗਰ ਦੇ ਨਾਲ ਨਾਲ ਜੋ ਇਤਿਹਾਸ ਹੈ ਉਸ ਦੇ ਬਾਰੇ ਵੀ ਪਤਾ ਲੱਗਾ ਅਤੇ ਆਪਾਂ ਨੇ ਢਾਡੀ ਜੋ ਇਸ ਸਮੇਂ ਪ੍ਰਚਾਰ ਕਰ ਰਹੇ ਉਹਨਾਂ ਦੇ ਪ੍ਰਚਾਰ ਬਾਰੇ ਵੀ ਸੋਚਿਆ ਅਤੇ ਇਸ ਵਾਰ ਆਪਾਂ ਨੇ ਸ਼ੁਰੂ ਕਰਿਆ ਕੰਮ, ਅੱਗੇ ਵਾਸਤੇ ਹੋਰ ਵੀ ਵਧਾਉਂਗੇ, ਕਿਰਪਾ ਰਹੀ ਜੇ ਮਹਾਰਾਜ ਦੀ। ਇਹ ਸਾਡਾ ਪਿੰਡ ਬਹੁਤ ਛੋਟਾ, ਜੇ ਤੁਸੀਂ ਦੇਖਿਆ ਜਾ ਕੇ ਸਿਰਫ 70-80 ਘਰ ਹੋਣਗੇ ਮਸੀਂ, ਪਰ ਜਦੋਂ ਇੱਦਾਂ ਦਾ ਕੋਈ ਧਾਰਮਿਕ ਕੰਮ ਹੁੰਦਾ ਹੈ ਤਾਂ ਸਭ ਤੋਂ ਇੱਕ ਦੂਜੇ ਤੋਂ ਮੂਹਰੇ ਆਣ ਕੇ ਸੇਵਾ ਕਰਦੇ ਸਾਰੇ, ਕੋਈ ਭੇਦਭਾਵ ਨਹੀਂ ਹੁੰਦਾ, ਕੋਈ ਕੁਛ ਨਹੀਂ, ਰਲ ਮਿਲ ਕੇ ਕਰਦੇ। ਔਰ ਇਸ ਤਰ੍ਹਾਂ ਦੇ ਜੇ ਪ੍ਰੋਗਰਾਮ ਕਰੂੰਗੇ ਤਾਂ ਜਿਹੜੇ ਸਾਡੇ ਛੋਟੇ ਬੱਚੇ ਹੈ ਉਹਨਾਂ ਨੂੰ ਪਤਾ ਚੱਲਦਾ ਹੈ ਵੀ ਇੱਕ ਸਾਡੇ ਪਿੰਡ ਦੇ ਦੇਖੋ ਜਿੰਨੇ ਵੀ ਛੋਟੇ ਅੱਗੇ ਵਾਸਤੇ ਬੱਚੇ ਹੈ ਸਾਰੇ ਸਰਦਾਰ ਹੈ, ਦਮਾਲੇ ਬੰਨ੍ਹਦੇ। ਇਹ ਇਸੇ ਕਰਕੇ ਹੈ ਜੇ ਇਹਨਾਂ ਨੂੰ ਪਤਾ ਸਿੱਖੀ ਬਾਰੇ ਪ੍ਰਚਾਰ ਹੁੰਦਾ ਸਾਡੇ ਪਿੰਡ। ਇਹ
ਇੱਕ ਤੁਹਾਡੇ ਤੋਂ ਸਵਾਲ ਹੈ ਕਿ ਗੁਰੂ ਬਾਜਾਂ ਵਾਲਿਆਂ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ ਤਾਂ ਆਪਣੇ ਲਾਲ ਨੂੰ ਦੇਸ਼ ਦੇ ਖਾਤਰ ਸਰਬੱਤ ਦੇ ਭਲੇ ਲਈ ਕੁਰਬਾਨ ਕਰ ਦੇਣਾ, ਸਿੱਖੀ ਮਤਲਬ ਧਰਮ 'ਚ ਜਨਮ ਲੈਣ ਦਾ ਕਿੰਨਾ ਕੁ ਪ੍ਰਾਈਡ ਮਹਿਸੂਸ ਹੁੰਦਾ, ਕਿੰਨਾ ਗਰਵ ਮਹਿਸੂਸ ਕਰਦੇ ਹੋ?
ਸਾਨੂੰ ਬਹੁਤ ਜ਼ਿਆਦਾ ਗਰਵ ਹੈ ਜੀ।
ਸਾਡਾ ਗੁਰੂ ਇਸ ਤਰ੍ਹਾਂ ਦਾ ਸਾਨੂੰ ਮਿਲਿਆ।
ਹਾਂਜੀ, ਸਾਨੂੰ ਬਹੁਤ ਗਰਵ ਹੈ। ਉਹਨਾਂ ਨੇ ਆਪਣੇ ਕੋਲ ਕੁਛ ਵੀ ਨਹੀਂ ਰੱਖਿਆ, ਕੋਈ ਓਹਲਾ ਨਹੀਂ ਰੱਖਿਆ। ਜਿਸ ਤਰ੍ਹਾਂ ਉਹ ਆਪਣੇ ਬੱਚਿਆਂ ਨੂੰ ਸਮਝਦੇ ਤੇ ਉਹਨਾਂ ਨੇ ਖਾਲਸੇ ਨੂੰ ਵੀ ਆਪਣੇ ਬੱਚੇ ਹੀ ਸਮਝਿਆ। ਜਦੋਂ ਵੀ ਜੰਗ ਹੋਈ, ਜੰਗ ਦੇ ਵਿੱਚ ਵੀ ਵੱਡੇ ਦੋ ਸਾਹਿਬਜ਼ਾਦੇ ਸ਼ਹੀਦ ਹੋਏ ਉੱਥੇ, ਉਹਨਾਂ ਨੇ ਕਦੇ ਵੀ ਭੇਦਭਾਵ ਨਹੀਂ ਕਰਿਆ ਹੈ। ਸਾਨੂੰ ਬੜੀ ਮਾਣ ਹੈ ਵੀ ਅਸੀਂ ਸਿੱਖ ਧਰਮ ਦੇ ਵਿੱਚ ਪੈਦਾ ਹੋਏ ਔਰ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਕਦੇ ਵੀ ਸਿੱਖ ਧਰਮ ਪਿੱਛੇ ਅਸੀਂ ਆਪਣੀਆਂ ਵੀ ਜਾਨਾਂ ਕੁਰਬਾਨ ਕਰ ਦੂੰਗੇ, ਕਦੇ ਵੀ ਲੋੜ ਪਈ।
ਤੇ ਖਾਲਸਾ ਪੰਥ ਦੀ ਸਥਾਪਨਾ ਕਰਨ ਵੇਲੇ ਉਹਨਾਂ ਨੂੰ ਇੱਕ ਦੀ ਲੋੜ ਸੀ, ਤੇ ਜਦੋਂ ਦੇਸ਼ ਦੇ ਖਾਤਰ ਲੋੜ ਪਈ ਤਾਂ ਉਹਨਾਂ ਨੇ ਆਪਣੇ ਚਾਰੋਂ ਪੁੱਤ ਵਾਰਤੇ।
ਹਾਂਜੀ ਹਾਂਜੀ।
ਠੀਕ ਹੈ।
ਵੀਰ ਸਿੰਘ।
ਤੁਸੀਂ ਆ ਜਿਹੜਾ ਆਪਣੀ ਪਗੜੀ ਸੰਭਾਲੀ ਹੋਈ ਹੈ ਸਿੱਖੀਜ਼ਮ, ਕੀ ਤੁਸੀਂ ਗੁਰਬਾਣੀ ਵੀ ਕਰਦੇ ਹੋ?
ਗੱਤਕਾ ਪਾਰਟੀ ਹੈ ਜੀ ਆਹ।
ਗੁਰਬਾਣੀ ਦਾ ਪਾਠ ਵਗੈਰਾ ਕੀ ਕਹਿਣਾ ਚਾਹੋਗੇ ਅੱਜ ਕਿਹੜੇ ਪਿੰਡ ਤੋਂ?
ਹਾਂਜੀ, ਕਰਦੇ। ਤਕੀਪੁਰ।
ਬੇਟਾ, ਜਿਸ ਤਰ੍ਹਾਂ ਤੁਹਾਡੇ ਵੱਡੇ ਲੰਗਰ ਲਗਾ ਰਹੇ ਆ, ਕੱਲ੍ਹ ਤੁਸੀਂ ਵੀ ਵੱਡੇ ਹੋਣਾ, 20 ਸਾਲਾਂ ਚੱਲਦੇ ਆ, ਇਹ ਰੀਤ ਬਰਕਰਾਰ ਰਹੂ, ਤੁਹਾਡੇ ਵੱਲੋਂ ਵੀ ਲਗਾਇਆ ਜਾਊ ਤੇ ਤੁਹਾਡੇ ਨਾਲ ਦੇ ਸਾਥੀ ਵੀ ਨਾਲ ਰਹਿਣਗੇ।
ਹਾਂਜੀ। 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 ਹਾਂਜੀ।
ਇਹ ਜੀ ਕੱਲ੍ਹ ਗੱਤਕਾ ਪਾਰਟੀ ਸਿਖਾਈ ਹੈ, ਗੱਤਕਾ ਪਾਰਟੀ ਤਿਆਰ ਕਰ ਲਈ ਜੀ ਅਸੀਂ।
ਅੱਛਾ ਜੀ।
ਛੋਟੇ ਬੱਚਿਆਂ ਨੂੰ ਮਤਲਬ ਅਸੀਂ ਗੁਰਸਿੱਖੀ ਦੇ ਬਾਰੇ ਜਿੰਨੇ ਨੌਜਵਾਨ ਸਾਡੇ ਭਟਕੇ ਵੇ ਨਾ, ਉਹਨਾਂ ਨੂੰ ਅਸੀਂ ਗੁਰਸਿੱਖੀ, ਜਿੰਨੇ ਛੋਟੇ ਬੱਚੇ ਸਾਰਾ ਅਸੀਂ ਗੱਤਕਾ ਪਾਰਟੀ ਤਿਆਰ ਕਰ ਲਈ ਹੈ।
ਬਹੁਤ ਪਿਆਰ ਨਾਲ ਗੱਤਕਾ ਖੇਡਦੇ। ਹੁਣੀ ਅਜੇ ਦਿਖਾ ਕੇ ਹਟੇ ਗੱਤਕਾ ਪਾਰਟੀ ਜੀ, ਬਹੁਤ ਬੜੇ ਪਿਆਰ ਨਾਲ ਹੋਇਆ। ਗੁਰਦੁਆਰੇ ਦੇ ਵਿੱਚ ਵੀ ਆਈ ਆ ਸਾਡਾ, ਅਸੀਂ ਮਤਲਬ ਛੋਟੇ ਬੱਚਿਆਂ ਨੂੰ ਅਸੀਂ ਬੰਦਾ ਰੱਖਿਆ ਵਾ ਜੀ, ਪਾਠੀ ਸਿੰਘ, ਉਹ ਪਾਠ ਸਿਖਾਉਂਦਾ ਇਹਨਾਂ ਨੂੰ, ਅਰਥ ਦੱਸਦਾ, ਹਰੇਕ ਤਰ੍ਹਾਂ ਦਾ ਕੰਮ ਕਰਦਾ, ਕੋਈ ਮੁਸ਼ਕਿਲ ਨਹੀਂ ਆ।
ਜੀ, ਫਿਰ ਹੁਣ ਕਿਲੇ ਦੇ ਅੰਦਰ ਕੋਈ ਚੀਜ਼ ਨਹੀਂ ਜਾਂਦੀ, ਹੁਣ ਕਿਲੇ ਤੋਂ ਬਾਹਰ ਕੁਝ ਨਹੀਂ ਆਉਂਦਾ। ਸਿੰਘ ਜਾਨਾਂ ਹੋਣ ਕੇ ਲੜਦੇ ਰਹੇ, ਗੁਰੂ ਦੇ ਸੂਰਮੇ ਦਰਖਤਾਂ ਦੇ ਪੱਤੇ ਖਾ ਖਾ ਕੇ ਗੁਜ਼ਾਰੇ ਕਰਦੇ ਰਹੇ। ਪਰ ਸਤਿਕਾਰਯੋਗ ਖਾਲਸਾ ਜੀ, ਉਹ ਵੀ ਸਮਾਂ ਆਇਆ, ਲੰਬਾ ਸਮਾਂ, ਬੁਰਜਾਂ ਵਰਗੇ ਸੂਰਮੇ ਕਹਿੰਦੇ ਆਖਰਕਾਰ ਤਲਵਾਰਾਂ ਚਲਾਉਂਦੇ ਚਲਾਉਂਦੇ ਇੱਕ ਵਾਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਕੁਝ ਸਿੰਘ ਆਏ, ਬਾਜਾਂ ਵਾਲੇ ਪ੍ਰੀਤਮ ਨੂੰ ਬੇਨਤੀ ਕਰਨ ਲੱਗੇ, ਸਤਿਗੁਰ ਜੀ, ਹੁਣ ਕਿਲੇ ਦੇ ਅੰਦਰ ਕੁਝ ਨਹੀਂ ਬਾਕੀ, ਹੁਣ ਖਾਣ ਨੂੰ ਕੁਝ ਨਹੀਂ ਰਿਹਾ, ਲੰਬਾ ਸਮਾਂ ਹੋ ਗਿਆ ਜੰਗ ਲੜਦਿਆਂ ਨੂੰ। ਸਤਿਗੁਰ ਜੀ, ਹੁਣ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਦੇਣਾ ਚਾਹੀਦਾ। ਆ ਤੱਕਿਓ ਪਿਆਰ ਦੇ ਨਾਲ। ਬਾਜਾਂ ਵਾਲੇ ਪ੍ਰੀਤਮ ਕਹਿਣ ਲੱਗੇ, ਭਾਈ, ਹਲੇ ਅਕਾਲ ਪੁਰਖ ਦਾ ਹੁਕਮ ਨਹੀਂ ਹੋਇਆ, ਅਨੰਦਪੁਰ ਸਾਹਿਬ ਦੀ ਧਰਤੀ ਤੋਂ ਅਸੀਂ ਹਲੇ ਕਿਤੇ ਨਹੀਂ ਜਾਣਾ। ਪਰ ਉਹਨਾਂ ਸਿੰਘਾਂ ਨੇ ਇੱਕ ਬੇਨਤੀ ਸਤਿਗੁਰ ਨੂੰ ਕੀਤੀ, ਸਤਿਗੁਰ ਜੀ, ਸਾਡੇ ਤੋਂ ਹੁਣ ਖੰਡੇ ਨਹੀਂ ਵਾਹੇ ਜਾਂਦੇ। ਸਤਿਕਾਰਯੋਗ ਖਾਲਸਾ ਜੀ, ਬਾਜਾਂ ਵਾਲੇ ਪ੍ਰੀਤਮ ਕੀ ਕਹਿ ਰਹੇ ਸਨ? ਬਾਜਾਂ ਵਾਲੇ ਸਤਿਗੁਰ ਜੀ ਨੇ ਕਿਹਾ, ਸਿੰਘੋ, ਬਸ ਕੁਝ ਦਿਨ ਇਸ ਧਰਤੀ ਦੇ ਉੱਤੇ ਹੋਰ ਗੁਜ਼ਾਰੋ, ਅਕਾਲ ਪੁਰਖ ਦਾ ਹੁਕਮ ਹੋਏਗਾ, ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਉਸ ਹੁਕਮ ਅਨੁਸਾਰ ਚੱਲਾਂਗੇ। ਕਹਿੰਦੇ ਇਹ ਸਿੰਘ ਵਿਆਕੁਲ ਹੋ ਕੇ ਸਤਿਗੁਰ ਨੂੰ ਕਹਿ ਰਹੇ ਸਨ, ਕਹਿਣ ਲੱਗੇ, ਸਤਿਗੁਰ ਜੀ, ਬਸ ਹੁਣ ਅਸੀਂ ਜਾਣਾ ਚਾਹੁੰਦੇ ਹਾਂ। ਬੋਲੇ ਬਾਲੀ ਤਖਤਾਂ ਦੇ, ਧਿਆਨ ਨਾਲ ਸੁਣਿਓ, ਬੋਲੇ ਬਾਲੀ ਤਖਤਾਂ ਦੇ, ਓਏ ਕੁਝ ਸਿੰਘ, ਕੁਝ ਦਿਨ ਹੋਰ ਸਿੰਘੋ, ਇੱਥੋਂ ਹੀ ਕੱਟ ਲਓ ਵਖਤਾਂ ਦੇ। ਤੇ ਸਿੰਘਾਂ ਦਾ ਜਵਾਬ ਕੀ ਸੀ? ਉਹ ਕਹਿਣ ਲੱਗੇ, ਸਤਿਗੁਰ ਜੀ, ਹੁਣ ਸਕਦੇ ਠਹਿਰ ਨਹੀਂ, ਸਾਥੋਂ ਹੁਣ ਭੁੱਖਿਆਂ ਤੋਂ ਲੰਘਦੇ ਅੱਠ ਪਹਿਰ ਨਹੀਂ। ਬਾਜਾਂ ਵਾਲੇ ਪ੍ਰੀਤਮ, ਹੁਣ ਅਸੀਂ ਇੱਥੇ ਹੋਰ ਨਹੀਂ ਰਹਿ ਸਕਦੇ। ਕੁਝ ਸਿੰਘ ਨੂੰ ਸਤਿਗੁਰ ਜੀ ਕਹਿਣ ਲੱਗੇ, ਭਾਈ, ਫਿਰ ਜਿਹੜੇ ਜਾਣਾ ਚਾਹੁੰਦੇ ਹੋ, ਉਹ ਕੋਈ ਨਿਸ਼ਾਨੀ ਦੇ ਕੇ ਚਲੇ ਜਾਓ। ਬਾਜਾਂ ਵਾਲੇ ਪ੍ਰੀਤਮ ਨੇ ਕਿਹਾ, ਮੈਂ ਕੋਈ ਬਹੁਤੀ ਮਹਿੰਗੀ ਚੀਜ਼ ਨਹੀਂ ਮੰਗਦਾ, ਬਸ ਇੱਕ ਕਾਗਜ਼ ਦੇ ਉੱਤੇ ਅੱਖਰ ਦੋ ਲਿਖ ਕੇ ਦੇ ਕੇ ਜਾਓ।
ਹੋ ਚਿੱਠੀ ਲਿਖੀ ਬੇਦਾਵੇ ਦੀ ਮਹਾਂਸੁਣ ਤੇ ਦਸਵੇਂ ਗੁਰਾਂ ਦੇ ਹੱਥ ਫੜਾਈ ਜਾਣੋ। ਓਏ ਅਸੀਂ ਸਿੱਖ ਨਾ, ਤੁਸੀਂ ਨਾ ਗੁਰੂ ਸਾਡੇ। ਅਸੀਂ ਸਿੱਖ ਨਾ, ਤੁਸੀਂ ਨਾ ਗੁਰੂ ਸਾਡੇ। ਹੋ ਸਾਡੀ ਭੁੱਖ ਨੇ ਕਰੀ ਕਮਾਈ ਜਾਣੋ।
ਬਾਜਾਂ ਵਾਲੇ।